ਹੱਦ ਹੋ ਗਈ ਆ, ਰੋਜ਼ ਉਹਦੇ ਸਿਆਪੇ ਮੈਂ ਅੱਕ ਗਈ ਆ।
ਕੀ ਹੋ ਗਿਆ ਵਾ?
ਜੇ ਇਹਨਾਂ ਨੂੰ ਪੁੱਛੋ ਵੱਡਿਆਂ ਨੂੰ, ਕਹਿੰਦੇ ਵੀ ਵੱਡਿਆਂ ਨੂੰ ਪੁੱਛਦੇ ਨਹੀਂ, ਪੁੱਛੋ ਤਾਂ ਮਾੜੇ, ਨਾ ਪੁੱਛੋ ਤਾਂ ਮਾੜੇ। ਕਰਾਂ ਕੀ ਮੈਂ?
ਗੱਲ ਕੀ ਹੋਈ? ਗੱਲ ਤੇ ਦੱਸ।
ਕੀ ਮੈਂ ਆਪਣੀ ਭੈਣ ਨੂੰ ਸੱਦ ਲਿਆ ਵਾ ਤੇ ਉਹ ਅੰਤਰਾ ਸਿਆਪਾ ਹੀ ਪੈ ਗਿਆ ਵਾ।
ਤੈਨੂੰ ਕਿਹਾ ਕਰਨ ਕੋ?
ਮੰਮੀ ਉਹ ਕਿੰਨੀਆਂ ਕਿੰਨੀਆਂ ਗੱਲਾਂ ਕਰ ਦਿੰਦੇ ਆ ਫਿਰ।
ਕੀ ਕਿਹਾ ਤੈਨੂੰ?
ਇਹ ਕਿਉਂ ਅਹ ਜੇ ਮੈਂ ਉਹਨੂੰ ਪੁੱਛ ਲਿਆ ਵੀ ਚੱਲ ਪੁੱਛ ਕੇ ਕਹਿੰਨੀ ਆ ਕਿ ਚੱਲ ਪਹਿਲੀ ਸਿਲਾਈ ਵਾਲੇ ਜਵਾਬ ਦੇਤਾ ਤੇ ਹੋਰ ਕਿਤੇ ਪਤਾ ਕਰ ਲੋ, ਤੇ ਕਹਿੰਦੇ ਵੀ ਨਹੀਂ, ਤੂੰ ਆਪੇ ਪਤਾ ਕਰ ਲੈ, ਜਿਹਨੇ ਸੱਦਿਆ ਜਾਂ ਉਹਨੂੰ ਕਹਿ ਵੀ ਪਤਾ ਕਰ ਲੈ।
ਚੱਲ ਕੋਈ ਨਹੀਂ, ਰੋਲੀ ਕਿਉਂ ਪਾਉਣ ਡਈ ਆ? ਤੈਨੂੰ ਪਤਾ ਵਾ ਤੇਰੀ ਮਾਂ ਵਾ, ਫਿਰ ਕੀ ਆ ਯਾਰ? ਕੋਈ ਏਡਾ ਕਹਿਰ ਤੇ ਨਹੀਂ ਆ ਗਿਆ ਜੇ ਕਹਿ ਹੀ ਦਿੱਤਾ ਤੈਨੂੰ ਤਾਂ। ਤੂੰ ਹੌਸਲੇ ਨਾਲ ਗੱਲ ਕਰ।
ਕਹਿ ਦਿੱਤਾ ਆਪਣੀ ਕੁੜੀ ਦਾ ਤੇ ਕੋਈ ਵੇਖਿਆ ਨਹੀਂ ਗਾ ਵੀ ਮਗਰ ਕੀ ਕਰਨਾ ਕੀ ਨਹੀਂ ਕਰਨਾ, ਤੇ ਮੇਰੀ ਭੈਣ ਅੱਗੇ ਤੇ ਸਿਆਪਾ ਹੀ ਪਾ ਲਿਆ ਵਾ।
ਉਹ ਹੌਲੀ ਬੋਲ, ਮੇਰੀ ਗੱਲ ਸੁਣ, ਹੌਲੀ ਬੋਲ, ਤੈਨੂੰ ਘਰ ਦੇ ਪਤਾ ਮਾਹੌਲ ਦਾ ਕਿਦਾਂ ਦਾ, ਤੂੰ ਪਤਾ ਮੈਨੂੰ ਤੈਨੂੰ ਗੁੱਸਾ ਵਾ, ਤਾਂ ਤੂੰ ਕਿਹੋ ਜਿਹੀਆਂ ਗੱਲਾਂ ਕਿਉਂ ਕਰਨ ਡਈ ਆਂ?
ਇਹੋ ਜਿਹੀਆਂ ਗੱਲਾਂ ਕਰ ਨਾ ਕਰਾਂ ਤੇ ਕੀ ਕਰਾਂ? ਕੋਈ ਗੱਲ ਕਰ ਲੋ ਤੇ ਇਹਨਾਂ ਦੇ ਹੋਰ ਹੀ ਚੜ ਜਾਂਦੀਆਂ ਵਾ।
ਕੁੱਖ ਨਹੀਂ ਹੋਗਾ ਤੈਨੂੰ ਕਹਤਾ ਤੇ ਇੰਨਾ ਹੱਲਾ ਨਾ ਕਿਉਂ ਕਰਨ ਡਈ ਆਂ ਤੂੰ?
ਹੱਲਾ ਕਰਨ ਡਈ ਆ, ਜਦੋਂ ਕੋਈ ਕਹਿ ਦੋ ਗੱਲ ਉਦੋਂ ਹੀ ਕੋਈ ਨਾ ਕੋਈ ਤੇਰੀ ਆਹ ਵਾ ਤੇ ਤੈਨੂੰ ਉਹ ਵਾ ਇਹ ਆ।
ਗੋਲੀ ਮਾਰਤੀ ਤੈਨੂੰ?
ਐਨੀ ਕੀ ਕੰਨ ਭੰਨ ਡਈ ਉਹਦੇ? ਜਦੋਂ ਮੈਂ ਮੁੜ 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 ਉਹਦੇ ਨਾਲ ਲੱਗੀ ਰਹਿੰਦੀ ਆ, ਕੋਈ ਸ਼ਰਮ ਜਾ ਹੈਗੀ ਕਿ ਨਹੀਂ ਤੈਨੂੰ?
ਨਹੀਂ ਅੰਮ ਜੀ, ਸ਼ਰਮ ਵਾਲੀ ਕਿਹੜੀ ਗੱਲ ਆ? ਮੈਂ ਆਪਣੇ ਘਰ ਵਾਲੇ ਨੂੰ ਦੱਸਣ ਡਈ ਆਣ ਕੇ, ਹਜੇ ਮੈਂ ਆਈ ਆ ਤੇ ਮਗਰੇ ਆ ਗਏ ਜੇ ਤੁਸੀਂ।
ਤੇ ਆਉਣਾ ਨਹੀਂ
ਲੱਗਦਾ ਕੰਧ ਨਾਲ ਲੱਗ ਕੇ ਗੱਲਾਂ ਹੀ ਸੁਣਦੇ ਰਹਿੰਦੇ ਜੇ ਸਾਡੀਆਂ।
ਨਹੀਂ, ਮੈਂ ਕੰਧ ਨਾਲ ਲੱਗਾ, ਮੈਂ ਜਿੱਥੇ ਮਰਜ਼ੀ ਲੱਗਾ, ਤੇਰਾ ਕੀ ਮਤਲਬ ਆ? ਤੇਰੀ ਜਿਹੜੀ ਜ਼ੁਬਾਨ ਚੱਲਦੀ ਆ।
ਉਹ ਚੁੱਪ ਕਰੋ ਤੁਸੀਂ, ਕੋਈ ਘਰ ਆਇਆ ਗਿਆ ਉਹ ਹੀ ਵੇਖ ਲਿਆ ਕਰੋ ਵੀ ਕੌਣ ਆਇਆ ਕੌਣ ਗਿਆ। ਤੁਸੀਂ ਆਪਣੇ
ਸਾਰੇ ਪੁਆੜੇ ਦੀ ਜੜ ਤੂੰ ਆ।
ਆ ਮੇਰੇ ਪਵਾੜੇ ਦੀ ਯਾਰ ਹੁਣ ਮੇਰੇ ਗੱਲ ਪਾ ਦੋ।
ਜੇ ਤੇਰੀ ਜ਼ੁਬਾਨ ਹੋਵੇ ਨਾ ਤਾਂ ਪਟਰ ਪਟਰ ਨਾ ਹੀ ਬੋਲੇ ਜਿੱਦਾਂ ਇਹ ਕਰਦੀ ਆ।
ਆਹੋ,
ਕਿਤੇ ਤੂੰ ਵੀ ਫੁੱਟ ਪਿਆ ਕਰ ਮੂੰਹ, ਝੁੱਡੂਆ ਝੁੱਡੂਆ।
ਤੇ ਕੀ ਫੁੱਟਾ ਹੁਣ? ਆਹ ਝੁੱਡੂ ਆ ਹੁਣ, ਉਹਦੀ ਕਹਾਂ ਤੇ ਮੈਂ ਝੁੱਡੂ ਆ, ਤੁਹਾਡੀ ਮੰਨਾਂ ਤੇ ਉਹਦੇ ਨਾਲ ਲੜਾਈ ਤੇ ਉਹਦੀ ਮੰਨਾਂ ਤੇ ਸਾਲਾ ਮੈਂ ਤੇ ਫਸ ਗਿਆ ਯਾਰ ਵਿੱਚ।
ਮੈਂ ਤਾਂ ਕਹਿੰਦੀ ਹਾਂ ਨਿੱਜ ਡੋਲਾ ਮੈਂ ਲਿਆਂਦੀ ਤੇ ਨਿੱਜ ਸਿਆਪੇ ਪੈਂਦੇ ਸਾਡੇ ਘਰ।
ਤੇ ਫਿਰ ਕਾਹਤੋਂ ਲਿਆਂਦਾ ਇਹ ਡੋਲਾ?
ਆਹੋ, ਮੈਂ ਤਾਂ ਦੁਖੀ ਹੋ ਗਈ ਆ, ਮੈਂ
ਆਹੋ,
ਨਹੀਂ, ਪਹਿਲਾਂ ਤੇ ਲੋਕਾਂ ਅੱਗੇ ਹੱਥ ਜੋੜ ਜੋੜ ਕੇ ਮੰਗਦੇ ਮੰਗਦੀਆਂ ਜੇ ਸਾਡੇ ਮੁੰਡੇ ਦਾ ਵਿਆਹ ਕਰ ਦੋ ਤੇ ਰਿਸ਼ਤਾ ਲੱਭ ਦੋ।
ਸੌਖੀ ਵੀ ਨਹੀਂ। ਨੀ ਗਾਂਹ ਜਾ, ਗੱਲਾਂ ਕਰਨੀ ਆ ਤੂੰ।
ਗਾਂਹ ਜਾ।
ਤੇਰੇ ਵਾਸਤੇ ਮੈਂ ਹੱਥ ਜੋੜਨੀ, ਤੇਰੇ ਨਾਲ ਤਾਂ ਮੈਂ ਓਦਾਂ ਹੀ ਚੰਗੀ ਹਾਂ। ਨੀ
ਤੇ ਨਾ ਹੀ ਨਿਆਬ ਵਿਆਹੁੰਦੇ, ਉਹ ਤੇ ਬੜੇ ਹੱਥ ਜੋੜ ਕਦੀ ਹਾਂ ਮੁੰਡੇ ਸਾਡੇ ਦੇ ਰਿਸ਼ਤਾ ਕਰਾ ਦੋ ਕਰਾ ਦੋ।
ਉਹ ਤੂੰ ਵੀ ਚੁੱਪ ਕਰ ਜਾ, ਲਾਵੇ ਹੱਥ ਜੋੜੇ, ਤੂੰ ਵੀ ਚੁੱਪ ਕਰ ਜਾ।
ਜਿੱਦਾਂ ਇਹ ਜ਼ਬਾਨ ਲੜਾਉਂਦੀ ਆ ਤੇਰੇ
ਓ ਮੰਮੀ ਤੂੰ ਵੀ ਚੁੱਪ ਕਰ ਜਾ, ਜਾਓ ਕੰਮ ਕਾਰ ਕਰ ਲੋ, ਕੋਈ ਕੰਮ ਹੈ ਨਹੀਂ ਤੁਹਾਨੂੰ ਕੋਈ ਲੜਨ ਤੋਂ ਸਿਵਾ।
ਘਾਟਾ ਤੇ ਤੇਰੇ ਵਿੱਚ ਵਾ ਨੀ ਦੁੱਧ ਕੂੜੇ ਨਾ ਮੈਂ ਤੇਰੀ ਜ਼ਬਾਨ ਖਿੱਚ ਲੈ ਕੁੜੀ ਫੜ ਕੇ।
ਆਹੋ,
ਤੇਰੇ ਕੀ ਦਿਲ ਚ ਵਾ? ਤੈਨੂੰ ਸ਼ਰਮ ਝਾਕਾ ਹੈ ਹੀ ਨਹੀਂਗਾ ਕੋਈ, ਵੱਡਾ ਨਿੱਕਾ ਹੀ ਨਹੀਂ ਕਦੀ ਵੇਖਿਆ।
ਉਹ ਬਸ ਕਰੋ।
ਤੇਰੀਆਂ ਲੱਤਾਂ ਭੰਨ ਉੱਠ ਕੇ ਫੇਰ ਇਹਨੇ ਸੂਤਰ ਹੋਣਾ ਹੀ ਨਹੀਂ ਤੇ ਉਹਨੇ ਸਿਰ ਤੇ ਕਰ ਲਈ।
ਬਸ ਆਹੋ ਕੰਮ ਰਹਿ ਗਿਆ ਹੁਣ, ਉਹਦੇ ਲੱਤਾਂ ਬਣਾ ਦੋ ਮੇਰੀਆਂ।
ਸਰਨ ਤੂੰ ਵੀ ਬੋਲਣ ਲੱਗੀ ਸੋਚਿਆ ਕਰ, ਠੀਕ ਆ?
ਇਹਨੂੰ ਦਾਬਾ ਕਿਉਂ ਨੀ ਤੂੰ ਮਾਰਦਾ?
ਆਹੋ,
ਮੈਂ ਮਾੜੀ ਕੀ ਗੱਲ ਕਹੀ ਸੀ ਆਣ ਕੇ? ਮੈਂ ਪੁੱਛਣ ਹੀ ਗਈ ਹਾਂ ਵੀ ਸਿਲਾਈ ਦਾ ਪ- ਪਤਾ ਕਰ ਦੋ, ਅੱਗੋਂ ਮੇਰੇ ਨਾਲ ਇਦਾਂ ਬੋਲੇ ਆ।
ਲੜਾਈ ਦਾ ਪਤਾ ਕਰ ਤੋ।
ਤੇ ਮੰਮੀ ਜੀ ਹੁਣ ਜੇ ਤੁਹਾਨੂੰ ਕਹਿ ਹੀ ਦਿੱਤਾ ਤਾਂ ਉਹ ਕਿੱਡੀ ਕੁ ਗੱਲ ਆ ਗਈ ਆ, ਤੁਸੀਂ ਪਤਾ ਕਰ ਆਉਂਦੇ ਆ।
ਚੁੱਪ ਕਰਕੇ ਤੇ ਬਹਿ ਜਿੰਨੇ ਕੁ ਜੋਗਾ ਵਾ। ਤੈਨੂੰ ਮੇਰੇ ਅੱਗੇ ਹੀ ਬੋਲਣਾ ਹੁੰਦਾ ਵਾ, ਕਿਤੇ ਇਹਦੇ ਅੱਗੇ ਬੋਲ, ਇਹਨੂੰ ਕੋਈ ਝਾਕਾ ਹੋਵੇ। ਇਹਦਾ ਝਾਕਾ ਲੱਥ ਗਿਆ ਵਾ, ਫਿਰ ਨਾ ਕੀ ਦੱਸਿਆ ਨੀ, ਰੋਏਗਾ ਕਿਸੇ ਦੇ ਅੱਖਾਂ 'ਚ ਘਸੁੰਨ ਦੇ ਕੇ।
ਆਹੋ, ਰਹੂੰਗਾ ਕਸਮ ਦੇ ਕੇ ਅੱਖਾਂ 'ਚ।
ਆਹੋ,
ਨਹੀਂ, ਆਹ ਚੰਗੀਆਂ ਗੱਲਾਂ ਚਾ ਪੱਟੀਆਂ ਪੜਾਉਣ ਡੇ ਇਹਨੂੰ। ਪਹਿਲਾਂ ਨੋਹਾਂ ਵਿਆਹ ਲਿਆਉਣੀਆਂ ਵਾ, ਮੁੜ ਕੇ ਕਹਿਣਾ ਵੀ ਉਹਨਾਂ ਦੇ ਰਿਸ਼ਤੇਦਾਰ ਨਾ ਵੜਨ ਇੱਥੇ, ਭੈਣ ਭਰਾ ਨਾ ਵੜਨ।
ਤੇ ਕੀ ਕਰਨ ਨੂੰ ਵੜਨਾ, ਕੀ ਲੋੜ ਆ?
ਉਹ ਲਿਆਂਦੀਆਂ ਨੇ।
ਕਿਉਂ ਆਉਣਾ ਨਹੀਂ ਕਹਿ ਲਿਆ ਨੇ? ਨੌਂ ਲਿਆਂਦੀਆਂ ਤੇ ਉਹਨਾਂ ਦੇ ਰਿਸ਼ਤੇਦਾਰ ਨਹੀਂ ਆਉਣੇ?
ਰਿਸ਼ਤੇਦਾਰ ਨਹੀਂ ਆਉਣੇ। ਨਹੀਂ, ਮੈਂ ਵਿਚਾਰੇ ਨਾਲ ਗੱਲ ਕੀਤੀ ਸੀ, ਮੈਨੂੰ ਨੀ ਬਹੁਤੇ ਰਿਸ਼ਤੇਦਾਰਾਂ ਦੀ ਲੋੜ।
ਓਏ ਚੁੱਪ ਕਰ ਜੋ, ਓਏ ਗੁਰੂ ਚੁੱਪ ਕਰ ਜੋ, ਆਹ ਹੱਥ ਜੋੜੇ ਜਾਓ, ਹੋਰ ਕੋਈ ਕੰਮ ਕਾਰ ਕਰ ਲੋ ਜਾਓ।
ਐਡੀ ਗੱਲ ਨੀ ਕਰਨੀ ਜੀ, ਵਿਆਹੁਣਾ ਕੁਵਾਰਾ ਰੱਖਣਾ ਸੀ ਉਹਨੂੰ।
ਵੀ ਚੁੱਪ ਕਰਕੇ ਬਹਿ, ਤੇਰੀ ਜਿਹੜੀ ਜ਼ਬਾਨ ਚੱਲਦੀ ਆ।
ਸਰਨ ਤੂੰ ਵੀ ਚੁੱਪ ਕਰ, ਮੰਮੀ ਜੀ ਤੁਸੀਂ ਵੀ ਚੁੱਪ ਕਰੋ।
ਮੇਰੀ ਜ਼ਬਾਨ ਵੱਢ ਲਾ।
ਹਾਂ ਕੋਈ ਨਹੀਂ, ਤੁਸੀਂ ਚਲੋ ਚੁੱਪ ਕਰੋ।
ਹਾਏ ਦੀਦੀ, ਕੀ ਹੋਇਆ? ਇੰਨੀ ਉੱਚੀ ਉੱਚੀ ਕਿਉਂ ਦੇ ਬੋਲਣ?
ਕੁਛ ਨਹੀਂ ਹੋਇਆ, ਤੂੰ ਚੱਲ ਉੱਥੇ ਕਮਰੇ ਚੱਲ,
ਹਾਏ, ਬਾਹਰ ਆਵਾਜ਼ ਆਉਂਦੀ ਕਿੰਨੀ। ਮਾਸੀ ਜੀ, ਕੀ ਹੋਇਆ ਹੈ? ਮੈਂ ਤਾਂ ਪਹਿਲਾਂ ਹੀ ਨਹੀਂ ਆਉਂਦੀ। ਮੈਂ ਤਾਂ ਦੀਦੀ ਨੂੰ ਕਿਹਾ ਸੀ ਵੀ ਮਾਸੀ ਜੀ ਨੂੰ ਪੁੱਛ ਲਓ ਪਹਿਲਾਂ, ਨਾ ਬੋਲੋ। ਵੇਖ ਲਓ ਮਾਸੀ ਜੀ, ਮੈਂ ਚੱਲ ਜੰਨੀ, ਕੋਈ ਗੱਲ ਨਹੀਂ।
ਨੀ ਚੁੱਪ ਕਰ, ਤੇਰੇ ਕਰਕੇ ਤਾਂ ਸਿਆਪੇ ਪਏ ਨੇ ਇੱਥੇ।
ਉਹ ਨਹੀਂ, ਤੂੰ ਜਾ ਅੰਦਰ ਜਾ।
ਤੂੰ ਚੱਲ ਉੱਥੇ ਕਮਰੇ ਚੱਲ ਤੂੰ,
ਹਾਏ, ਪਰ ਨਾ ਬੋਲੋ ਹਮੇ।
ਤੂੰ ਚੱਲ ਅੰਦਰ ਚੱਲ ਤੂੰ।
ਵਧੀਆ ਰਹੀ ਆ, ਕਿਸੇ ਲਾਗੇ ਬਹਿ ਖਲੋਣ ਜੋਗਾ ਛੱਡਿਆ ਹੀ ਮੈਨੂੰ? ਜੇ ਨਾ ਲਿਆਉਂਦੀ ਤੇ ਆਹ ਨਾ ਗੱਲਾਂ ਸੁਣਦੀ, ਘਰ ਦਾ ਪਰਦਾ ਘਰ 'ਚ ਹੀ ਰਹਿ ਜਾਂਦਾ।
ਘਰ ਦਾ ਪਰਦਾ ਰਹਿੰਦਾ ਤੇ ਤੁਸੀਂ ਚੁੱਪ ਰਹਿੰਦੇ ਤੇ ਆ ਗਈ ਸੀ ਤੇ ਕੀ ਹੋ ਗਿਆ ਸੀਗਾ?
ਕਿਉਂ ਨਾ ਚੁੱਪ ਰਵਾਂ?
ਹੁਣ ਤੇ ਏਡੀ ਗੱਲ ਆ, ਹੁਣ ਮੈਂ ਇਹਨੂੰ ਵਿਚਾਰ ਨੂੰ ਰਹਿਣ ਹੀ ਨਹੀਂ ਦੇਣਾ ਇੱਥੇ।
ਨਾ ਰਹਿਣ ਦੇ।
ਆਹੋ,
ਵੇਖ ਕਿੱਦਾਂ ਅੱਖਾਂ ਕੱਢਦੀ ਆ।
ਹੁਣ ਮੈਂ ਕੀ ਕਰਾਂ, ਨਾ ਤੁਸੀਂ ਹਟਦੇ ਹੋ ਨਾ ਉਹ ਹਟਦੀ ਹੈ, ਫਿਰ ਮੈਂ ਦੱਸੋ ਕੀ ਕਰਾਂ ਹੁਣ?
ਮੇਰਾ ਜੀ ਕਰਦਾ ਤੇਰੇ ਚਪੇੜ ਮਾਰਾਂ ਕੱਸ ਕੇ, ਮੇਰੇ ਦੁਆਲੇ ਹੁੰਨਾ ਵਾ। ਇਹਨੂੰ ਚੰਡਿਆ ਹੋਵੇ ਤੇ ਭਲਾ ਏਦਾਂ ਬੋਲੇ ਮੇਰੇ ਅੱਗੇ।
ਸਿਆਪਾ ਹੀ ਪੈ ਗਿਆ ਯਾਰ ਲਿਆ ਕੇ ਕੁੜੀ ਨੂੰ। ਨਾ ਮੰਮੀ ਹਟਦੀ ਆ ਤੇ ਨਾ ਹੀ ਸਰਨ ਹਟਦੀ ਆ, ਇੱਕ ਤੋਂ ਇੱਕ ਨੇ ਦੋਵੇਂ। ਹੁਣ ਮੈਂ ਜੇ ਉਹਦੇ ਮਗਰ ਬੋਲਾਂ ਤੇ ਮੰਮੀ ਕਹਿੰਦੀ ਆ, ਜੇ ਮੰਮੀ ਮਗਰ ਬੋਲਾਂ ਤੇ ਉਹ ਕਹਿੰਦੀ ਆ। ਫਸ ਹੀ ਜਾਂਦਾ ਬੰਦਾ ਵਿਆਹ ਕਰਵਾ ਕੇ ਸੱਚੀ ਯਾਰ।
ਹਾਏ, ਮੇਰੇ ਕਰਕੇ ਇਹਨਾਂ ਦੇ ਘਰ ਲੜਾਈ ਪੈ ਗਈ। ਮੈਂ ਤਾਂ ਦੀਦੀ ਨੂੰ ਪਹਿਲਾਂ ਹੀ ਕਿਹਾ ਸੀ, ਦੀਦੀ ਨਾ ਮੈਨੂੰ ਇੱਥੇ ਰੱਖੋ, ਮਾਸੀ ਜੀ ਨੂੰ ਪੁੱਛ ਲਓ। ਕੀ ਕਰਾਂ ਹੁਣ? ਹਾਏ, ਮੇਰੇ ਸਾਹਮਣੇ ਇਹਨਾਂ ਦੇ ਕੀ ਪਤਾ ਦੀਦੀ ਨੂੰ ਪਹਿਲਾਂ ਵੀ ਏਦਾਂ ਸਤਾਉਂਦੇ ਹੋਣ। ਦੀਦੀ ਆਉਂਦੀ ਤੇ ਮੈਂ ਦੀਦੀ ਨੂੰ ਕਹਿਣਾ, ਦੀਦੀ ਮੈਂ ਨਹੀਂ ਇੱਥੇ ਰਹਿਣਾ, ਮੇਰੇ ਕਰਕੇ ਤੁਹਾਡੇ ਘਰ ਲੜਾਈ ਪਏ, ਮੈਨੂੰ ਭੇਜ ਦੇਣ।
ਕੀ ਗੱਲ ਆ, ਤੂੰ ਘਰੋਂ ਡਈ ਆ?
ਦੀਦੀ, ਮੈਨੂੰ ਭੇਜ ਦਿਓ, ਮੈਂ ਨਹੀਂ ਇੱਥੇ ਰਹਿਣਾ।
ਕਿੱਥੇ ਭੇਜ ਦੂੰ ਤੈਨੂੰ?
ਮੇਰੇ ਕਰਕੇ ਤੁਹਾਨੂੰ ਕਿੰਨੀਆਂ ਗੱਲਾਂ ਸੁਣਨੀਆਂ ਪੈਣ ਡੀਆਂ ਮਾਸੀ ਜੀ ਦੀਆਂ।
ਕੋਈ ਗੱਲ ਨੀ, ਉਹਨਾਂ ਦਾ ਸੁਭਾਅ ਏਦਾਂ ਦਾ ਵਾ।
ਨਹੀਂ ਦੀਦੀ, ਤੁਸੀਂ ਰਹਿਣ ਦਿਓ, ਮੈਨੂੰ ਭੇਜ ਦਿਓ। ਤੁਸੀਂ ਕਿੰਨਾ ਦੇ ਬੋਲਣ, ਬਾਹਰ ਤੱਕ ਆਵਾਜ਼ ਜਾਣ ਡਈ ਸੀ।
ਕੋਈ ਗੱਲ ਨੀ, ਰਹਿਣ ਦੇ, ਕੋਈ ਗੱਲ ਨੀ, ਇਹਨਾਂ ਦੀ ਆਦਤ ਵਾ ਇਹ।
ਮੈਂ ਤਾਂ ਹੀ ਨੱਠੀ ਨੱਠੀ ਆਈ ਆ।
ਤੂੰ ਚੁੱਪ ਕਰ ਜਾ,
ਕੋਈ ਨਹੀਂ, ਤੁਸੀਂ ਭੇਜ ਦਿਓ। ਮੈਂ ਜੇ ਸਿਲਾਈ ਸਿੱਖਣੀ ਹੋਊਗੀ, ਮੈਂ ਉੱਥੇ ਸਿੱਖ ਲਾਂਗੀ। ਮੈਂ ਨਹੀਂ ਰਹਿਣਾ ਦੀਦੀ।
ਨਾ ਕਰ ਏਦਾਂ, ਕੋਈ ਗੱਲ ਨੀ, ਭੇਜ ਦਾਂਗੇ ਤੈਨੂੰ, ਨਾ ਕਰ। ਉਹਨਾਂ ਦੀ ਪੁੱਤ ਆਦਤ ਵਾ, ਉਹ ਆਏ ਦਿਨ ਆਹ ਕੰਮ ਚੱਲਦਾ ਰਹਿੰਦਾ ਇੱਥੇ।
ਪਰ ਦੀਦੀ, ਚੰਗਾ ਨਹੀਂ ਨਾ ਲੱਗਦਾ ਕਿਸੇ ਦੇ ਸਾਹਮਣੇ।
ਚੱਲ ਕੋਈ ਗੱਲ ਨੀ, ਤੂੰ ਟੈਨਸ਼ਨ ਨਾ ਲੈ, ਇੱਥੇ ਤਾਂ ਪੁੱਤ ਇਹੋ ਹਾਲ ਹੀ ਆ। ਚੱਲ ਕੋਈ ਨੀ, ਤੂੰ ਜਾ ਕੇ ਨਾ ਹੁਣ ਮੰਮੀ ਹੁਣਾਂ ਨਾਲ ਨਾ ਕੋਈ ਗੱਲ ਕਰੀ, ਐਵੇਂ ਟੈਨਸ਼ਨ ਲੈਣਗੇ ਉਹ। ਹਨਾ ਮਾਂ ਪਿਓ ਤੇ ਕਰਦੇ ਆ ਵੀ ਚੱਲ ਧੀਆਂ ਸਾਡੀਆਂ ਖੁਸ਼ ਰਹਿਣ। ਓਦਾਂ ਤੇ ਮੈਂ ਪੁੱਤ ਖੁਸ਼ ਵਾਂ ਇੱਥੇ, ਤੇਰਾ ਭਾਜੀ ਵੇਲਾ ਕਿੰਨਾ ਕਰਦਾ ਮੇਰੇ ਨਾਲ, ਮੇਰਾ ਸਾਥ ਦਿੰਦਾ ਵਾ।
ਚੰਗੇ ਆ ਭਾਜੀ ਤੇ ਦੀਦੀ, ਪਰ ਮੈਂ ਮੈਨੂੰ ਕੀ ਲੋੜ ਮੰਮੀ ਉਹਨਾਂ ਨੂੰ ਦੱਸਣ ਨੂੰ? ਮੈਂ ਉਹਨਾਂ ਨੂੰ ਟੈਨਸ਼ਨ ਥੋੜੀ ਦੇਣੀ ਆ।
ਚੱਲ ਉਹਨਾਂ ਨਾਲ ਨਾ ਗੱਲ ਕਰੀ ਕੋਈ ਵੀ, ਠੀਕ ਆ?
ਨਹੀਂ, ਕੋਈ ਗੱਲ ਨਹੀਂ, ਮੈਂ ਕਿਸੇ ਨਾਲ ਨਹੀਂ ਦੱਸਦੀ, ਤੁਸੀਂ ਭੇਜ ਦਿਓ ਮੈਨੂੰ।
ਕੋਈ ਗੱਲ ਨੀ, ਭੇਜ ਦਾਂਗੇ। ਮੈਂ ਤੇਰੇ ਭਾਈ ਨਾਲ ਗੱਲ ਕਰਨੀ ਆ, ਆਪੇ ਛੱਡ ਆਉਣਗੇ ਉਹ ਤੈਨੂੰ, ਠੀਕ ਆ?
ਠੀਕ ਆ।
ਹਾਂ, ਚੱਲ ਚੁੱਪ ਕਰ।
ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ ਜੀ, ਠੀਕ ਠਾਕ?
ਕੋਈ ਗੱਲ ਨਹੀਂ, ਮੈਂ ਨਾ ਸੰਨੀ ਨੂੰ ਭੇਜ ਦੂੰਗਾ ਪੈਸੇ ਦੇ ਕੇ। ਕਿੰਨਾ? ਪੰਜ ਹਜ਼ਾਰ? ਠੀਕ ਆ ਜੀ, ਠੀਕ ਆ। ਕੋਈ ਨਹੀਂ, ਤੁਹਾਨੂੰ ਪਹੁੰਚ ਜੂਗਾ, ਘਰ ਫੇਰਾ ਮਾਰਨ ਦੀ ਲੋੜ ਨਹੀਂ। ਹਾਂ, ਅੱਜ ਹੀ ਸ਼ਾਮ ਤੱਕ ਆ ਜਾਏਗਾ। ਠੀਕ ਆ ਜੀ, ਠੀਕ ਆ। ਹਾਂਜੀ ਹਾਂਜੀ, ਚੰਗਾ ਭਾਜੀ, ਮਿਹਰਬਾਨੀ।
ਮਰ ਜਾ ਮੈਂ ਤੇ ਪੰਗੇ ਪਾਏ ਮੇਰੇ ਵਾਸਤੇ, ਰੋਜ਼ ਦਿਹਾੜੀ ਦਾ ਸਿਆਪਾ ਇਹਦਾ।
ਤੈਨੂੰ ਕੀ ਹੋ ਗਿਆ ਫਿਰ?
ਮੈਂ ਚੰਗੀ ਮੰਜੀ ਠੋਕ ਕੇ ਆਈ ਆ।
ਕਿਹਦੀ?
ਆ ਜਿਹੜੀ ਆਈ ਆ ਨੂੰਹ ਰਾਣੀ ਤੇਰੀ,
ਨੂੰਹ ਰਾਣੀ?
ਜਾ ਕੇ ਤੇ ਮੁੰਡੇ ਦੇ ਕੰਨ ਭੰਨ ਡਈ, ਮੇਰੇ ਖਿਲਾਫ ਭੜਕਾਉਣ ਡਈ, ਤੇ ਮੈਂ ਸੁਣ ਲਈਆਂ ਗੱਲਾਂ। ਮੈਂ ਨੀ ਅੱਜ ਬੈਠਾ ਖਲੋਤਾ ਵੇਖਿਆ, ਮੈਂ ਮੈਂ ਬੈਠਾ ਖਲੋਤਾ ਵੇਂਦੀ ਰਹੀ ਨਾ, ਇਹ ਤੇ ਮੇਰੇ ਸਿਰ ਤੇ ਬਹਿ ਜਾਏਗੀ ਆਣ ਕੇ।
ਹੋਰ ਵੀ ਕਹਿਣਾ ਕੋ?
ਮੈਂ ਤੇ ਤੈਨੂੰ ਮੈਂ ਦੱਸਿਆ ਕੱਖ ਨਹੀਂ ਛੱਡਿਆ, ਮੈਂ ਵੀ ਜੀਣਾ ਹਰਾਮ ਕਰਤਾ। ਮੈਂ ਤੇ ਮੁੰਡੇ ਦੇ ਲੱਗੀਆਂ ਚਪੇੜ ਮਾਰਨ।
ਉਹ ਮੇਰੀ ਗੱਲ ਸੁਣ, ਨਾ ਏਦਾਂ ਕਰਿਆ ਕਰ, ਬੁਢੇਪਾ ਸਾਡਾ ਇਹਨਾਂ ਦੇ ਹੱਥਾਂ 'ਚ ਆਉਣਾ ਵਾ, ਅਗਲੀ ਨੇ ਗਿਣ ਗਿਣ ਬਦਲੇ ਲੈਣੇ ਮੁੜ ਕੇ।
ਉਹ ਕੁਛ ਨਹੀਂ ਹੁੰਦਾ, ਜੇ ਹੁਣੇ ਵੱਡੇ ਪਾ ਚੱਲਿਆ ਵਾ ਮੇਰੇ ਤੇ, ਹਜੇ ਮੈਂ ਹੈਗੀ ਆ ਪਕਾਉਣ ਜੋਗੀ, ਮੈਂ ਕਿਹਦੇ ਹੱਥਾਂ ਵੱਲ ਵੇਖਾਂ।
ਜੇ ਹੌਲੀ ਗੱਲ ਕਰ ਲੈਂਦੇ ਚੰਗੀ ਗੱਲ ਨਹੀਂ?
ਮੈਂ ਵੇਖ ਲਿਆ ਹੌਲੀ ਬੋਲ ਕੇ, ਮੈਨੂੰ ਕੋਈ ਫਾਇਦਾ ਨਹੀਂ ਇਸ ਗੱਲ ਦਾ।
ਉਹ ਮੇਰੀ ਗੱਲ ਸੁਣ, ਜੇ ਉਹ ਲੈ ਆਈ ਆਈ ਉਹਨੂੰ ਹੁਣ ਤੂੰ ਹੀ ਬਸ ਕਰਨਾ, ਏਦਾਂ ਕਰਿਆ ਕਰ, ਕੀ ਲੈਣਾ ਇਹਨਾਂ ਕੰਮਾਂ 'ਚ?
ਤੇ ਚਿਣਕਦੀ ਕਿਉਂ ਮੈਂ ਇੰਨਾ? ਨਾ ਚਿਣਕੇ ਥੋੜਾ ਘੱਟ ਨਹੀਂ ਚਿਣਕਿਆ ਜਾਂਦਾ, ਛਿਆਂ ਘਰਾਂ 'ਚ ਦੱਸਦੀ ਆ ਵੀ ਮੇਰੀ ਏਡੀ ਜ਼ਬਾਨ ਵਾ।
ਚੱਲ ਕੋਈ ਗੱਲ ਨਹੀਂ, ਪਿਆਰ ਨਾਲ ਵੀ ਗੱਲ ਕਰ ਲਈਦੀ ਆ,
ਪਿਆਰ ਪਿਊਰ ਵਾਲੀਆਂ ਨਹੀਂ ਜਿੰਸਾਂ ਹੁੰਦੀਆਂ, ਇਹਨਾਂ ਨੂੰ ਛਿੱਤਰ ਫੇਰ ਕੇ ਰੱਖੀਏ ਤੇ ਫੇਰ ਰਹਿੰਦੀਆਂ ਨੇ।
ਏਦਾਂ ਨਹੀਂ ਬੋਲੀਦਾ ਹੋਈਦਾ, ਛਿੱਤਰ ਫੇਰ ਕੇ ਰੱਖੀਏ।
ਆਹੋ,
ਆਹ ਕਿੱਡੀ ਮਾੜੀ ਗੱਲ ਕੀਤੀ ਆ।
ਤੇ ਕਿਉਂ ਬੋਲਦੀ ਮੇਰੇ ਅੱਗੇ? ਜੇ ਵੀ ਮੈਨੂੰ ਸੱਸ ਸਮਝੇ ਤੇ ਮੈਂ ਭਲਾ ਕਿਉਂ ਇਹਦੀ ਭੈਣ ਦੇ ਸਾਹਮਣੇ ਇਹਦੀ ਬੇਇੱਜ਼ਤੀ ਕਰਦੀ?
ਜਿੰਨੀ ਕੁ ਅਕਲ ਉਹ ਲੈ ਕੇ ਆਈ ਉਹਨੇ ਉਨੀ ਕੁ ਵਰਤਣੀ ਆ। ਕਿਉਂ ਏਦਾਂ ਕਰਨ ਡਈ ਆ? ਟਾਈਮ ਕੱਢ ਲੈ, ਕਿਉਂ ਲੋਕਾਂ ਨੂੰ ਤਮਾਸ਼ਾ ਲਾ ਲਾ ਵਿਖਾਉਣ ਡਈ ਆ?
ਤੇ ਜੇ ਉਹ ਦੂਜਾ ਵਾ ਗੂੰਗਾ ਉਂਤਰਾ, ਉਹਦੀ ਤੇ ਮੂੰਹ 'ਚ ਜ਼ਬਾਨ ਹੀ ਹੈ ਨਹੀਂ।
ਉਹ ਮੇਰੀ ਗੱਲ ਸੁਣ, ਬੜੀ ਹੱਦ ਦੋ ਮਹੀਨੇ ਰਹਿ ਲੂਗੀ, ਸਿੱਖ ਲੂਗੀ ਸਿਲਾਈ, ਆਪੇ ਚੱਲ ਜੂਗੀ। ਕਿਉਂ ਐਵੇਂ ਤਪਦੀ ਰਹਿਨੀ
ਮੈਂ ਤਾਂ ਇਹਦੇ ਚਾਰ ਭਾਂਡੇ ਵੱਖਰੇ ਕਰੀਏ ਤੇ ਪਕਾਵੇ ਤੇ ਖਾਵੇ। ਮੇਰੇ ਕੋਲ ਹਜੇ ਹੈਗੇ ਨੇ, ਮੇਰੇ ਹੱਥ ਚੰਗੇ ਨੇ, ਟੁੱਟ ਨਹੀਂ ਗਏ ਮੇਰੇ ਹੱਥ।
ਤੂੰ? ਬਾਬਾ ਕਰ ਲੈ ਜਿਹੜੀ ਕਰਨੀ ਆ, ਮੈਂ ਤਾਂ ਨਹੀਂ ਇਹ ਗੱਲ ਕਹਿੰਦਾ। ਤੈਨੂੰ ਚਾਅ ਬੜਾ ਰੋਟੀਆਂ ਪਕਾਉਣ ਦਾ ਵੱਖਰੀਆਂ।
ਲੋੜਾ ਆਇਆ ਇਹਦੀਆਂ ਰੋਟੀਆਂ ਤੋਂ, ਮੈਂ ਭੁੱਖੀ ਆ।
ਦੋ ਥਾਈਂ ਖਰਚਾ ਦੱਸਾਂ ਕਿੰਨਾ ਹੋਣਾ, ਨਾਲੇ ਇੱਕ ਥਾਂ ਰੋਟੀ ਬਣੇ ਤਾਂ ਖਰਚਾ ਘੱਟ ਹੁੰਦਾ ਵਾ।
ਉਹ ਮੈਂ ਚਾਰ ਨਾਲ ਵੀ ਖਾ ਲਾਂਗੀ, ਨਿੱਜ ਰੋਜ਼ ਸਿਆਪਾ ਤਾਂ ਨਾ ਪਏ ਮੇਰੇ ਗਲ।
ਹੁਣ ਚਾਹੁੰਦੀ ਕੀ ਆ ਤੂੰ?
ਮੇਰਾ ਨੀ ਜੀ ਕਰਦਾ ਇਹਦੇ ਨਾਲ ਰਹਿਣ ਨੂੰ, ਮੈਨੂੰ ਤੂੰ ਵੱਖ ਕਰ ਛੱਡ।
ਵੱਖ ਮੈਂ ਕਰਨਾ ਵਾ
ਤੇ ਹੋਰ ਕਿਹਨੇ ਕਰਨਾ? ਥੋੜੀ ਬਹੁਤੀ ਉਹਨੂੰ ਪੈਲੀ ਦੋ, ਕੋਈ ਕਨਾਲ ਦੋ ਕਨਾਲ ਪੱਠਿਆਂ ਪੁੱਠਿਆਂ ਜੋਗੀ, ਇਹਨੂੰ ਪਤਾ ਲੱਗੇ।
ਤੇ ਉਹਨੇ ਟਾਈਮ ਪਾਸ ਕਿੱਦਾਂ ਕਰਨਾ ਆਪਣਾ?
ਮੈਂ ਹੁਣ ਉਹਨਾਂ ਦੇ ਟਾਈਮ ਪਾਸ ਵੱਲ ਵੇਖਾਂ?
ਪਹਿਲਾਂ ਮੁੰਡੇ ਵਿਆਹ ਲੈਂਦੀ ਆ, ਮੁੜ ਕੇ ਜਿੱਦਬਾਜ਼ੀ ਪਾ ਲੈਂਦੀ ਆ, ਮੁੜ ਕੇ ਉਹਨੂੰ ਦੇਣਾ ਵੀ ਕੱਖ ਨਹੀਂ, ਫਿਰ ਸਿਆਪੇ ਪੈਣੇ ਆ।
ਜੇ ਮੈਨੂੰ ਪਤਾ ਹੁੰਦਾ ਨਾ ਇਦਾਂ ਦਾ ਡੋਲਾ ਆਉਣਾ ਤੇ ਮੈਂ ਨਿੱਜ ਵੀ ਆਉਂਦੀ ਇਹਨੂੰ।
ਚੱਲ ਜੇ ਤੁਹਾਡੀ ਨਹੀਂ ਲੰਘਦੀ ਨਾ, ਕੋਈ ਨਹੀਂ, ਮੈਂ ਕਰ ਲਾਂਗਾ ਉਹਦੇ ਨਾਲ ਗੱਲ।
ਬਾਕੀ ਤੁਹਾਡੇ ਨਾਲ ਗੱਲ ਕਰਨ ਦਾ ਫਾਇਦਾ ਨਹੀਂ, ਤੁਸੀਂ ਤਾਂ ਸੈਡ ਹੀ ਨੌ ਪੁੱਤ ਦੀ ਲੈਂਦੇ ਜੇ।
ਨਹੀਂ, ਜ਼ਮੀਨ ਫਿਰ ਉਹਨੂੰ ਅੱਧੀ ਦੇਣੀ ਪੈਣੀ ਆ, ਭੁੱਖੇ ਮਰਦੇ ਵੇਖੇਂਗੀ ਫਿਰ।
ਮੇਰੇ ਵੱਲੋਂ ਭੁੱਖੇ ਮਰਨ ਨਾ ਮਰਨ, ਮੈਨੂੰ ਕੋਈ ਫਿਕਰ ਨਹੀਂ।
ਚੱਲ ਜਾ ਫਿਰ, ਕਰ ਲੈ ਜੋ ਤੇਰੇ ਕੋਲ ਹੁੰਦੀ ਆ।
ਵੇਖ ਲਾ ਕਿੰਨੇ ਦਿਨ ਹੋ ਗਏ ਆ, ਅਜੇ ਤੱਕ ਨਹੀਂ ਗੀ ਉੱਠੀ ਮੰਜੇ ਤੋਂ। ਹੁਣ ਮੈਂ ਵੀ ਇਕੱਲੀ ਕਿੰਨਾ ਕੁ ਕੰਮ ਕਰੀ ਜਾਵਾਂ, ਮੈਂ ਤੇ ਆਪ ਥੱਕ ਜਾਨੀ ਆ। ਕਦੀ ਮੁੰਡੇ ਵੱਲ ਵੇਹਨੀ ਆ, ਕਦੀ ਨਹੁੰ ਵੱਲ ਵੇਹਨੀ ਆ। ਕਰਾਂ ਤੇ ਕਰਾਂ ਕੀ, ਅੰਤਰਾ ਜਿਹੜਾ ਝੋਰਾ ਵਾ ਨਾ, ਇਹ ਵੀ ਬੰਦੇ ਨੂੰ ਵਿੱਚੇ ਵਿੱਚ ਮਾਰ ਹੀ ਛੱਡਦਾ ਵਾ। ਚੱਲ ਹੁਣ ਉਹਨੂੰ ਤੇ ਵੇਖਾਂ ਜਾ ਕੇ ਉੱਠੀ ਆ ਕਿ ਨਹੀਂ। ਨਾ ਦਵਾਈ ਲੈਣ ਜਾਂਦੀ ਆ, ਅੰਤਰਾ ਘੱਟ ਦੁੱਖ ਵਾ। ਮੁੰਡਾ ਇੱਧਰ ਪਿਆ ਵਾ, ਉਹ ਇੱਧਰ ਪਈ ਆ। ਹਾਏ ਰੱਬਾ, ਮੇਰੀ ਤਾਂ ਅੰਤਰੀ ਕਿਸਮਤ ਹੀ ਮਾੜੀ ਆ। ਵੇਖਾਂ ਜਾ ਕੇ ਭਲਾ।
ਜੀਵਨ, ਇਹ ਜੀਵਨ, ਇੱਧਰ ਆ, ਗੱਲ ਸੁਣ।
ਹਾਂਜੀ। ਹਾਂਜੀ।
ਮੇਰੀ ਗੱਲ ਸੁਣ, ਆਪਣੇ ਉਹ ਨਵ ਅੰਦਰ ਪਈ ਹੈ, ਦੋ ਤਿੰਨ ਦਿਨ ਹੋ ਗਏ ਆ, ਦਵਾਈ ਲੈਂਦੀ ਕਿ ਨਹੀਂ ਉਹਦੀ?
ਨਾ ਦਵਾਈ ਖਾਂਦੀ ਆ ਤੇ ਨਾ ਉੱਠਦੀ ਆ। ਇਹੋ ਤਾਂ ਟੈਨਸ਼ਨ ਮੈਨੂੰ ਪਈ ਆ। ਉਹਦੇ ਵੱਲ ਹੀ ਚੱਲੀ ਸੀ ਮੈਂ ਵੀ ਠਾਲਣੀ ਆ ਉਹਨੂੰ, ਕਹਿੰਨੀ ਆ ਵੀ ਨਹਾ ਧੋ ਤੇ ਉੱਠ ਕੇ ਦਵਾਈ ਲਿਆ। ਤੇ ਲਿਆ ਦੋ ਹਾਂ ਤੁਸੀਂ ਦਵਾਈ ਜਾ ਕੇ।
ਉਹ ਮੈਂ ਤੇ ਚਲੀ ਜਾਣਾ ਵਾ, ਤੇ ਪਰ ਇੱਕ ਗੱਲ ਆ ਵੀ ਸਾਡੇ ਮੁੰਡਿਆਂ ਤੇ ਗੱਲ ਬੜੀ ਗਲਤ ਵਾ ਹੈ।
ਮੁੰਡੇ ਨੇ ਤਾਂ ਸਾਡਾ ਜਲੂਸ ਹੀ ਕੱਢਤਾ ਫੜ ਕੇ।
ਮੁੰਡਾ ਇੱਧਰ ਪੈ ਗਿਆ, ਨੂੰਹ ਉੱਧਰ ਪੈ ਗਈ, ਕੀ ਕਰਾਂਗੇ ਹੈ?
ਅੰਤਰੀ ਮੁਸੀਬਤ ਸਾਡੇ ਦੋਵਾਂ ਵਾਸਤੇ, ਕੀ ਕਰੀਏ ਆਪਾਂ?
ਉਹ ਤੇ ਗੱਲ ਵਾ।
ਹਾਂ,
ਮੈਨੂੰ ਇਹ ਆ ਵੀ ਅਜੇ ਬਾਹਰ ਲੋਕਾਂ ਨੂੰ ਇੰਨਾ ਪਤਾ ਨਹੀਂਗਾ, ਤੇ ਮੂੰਹ ਕਿਹੜੇ ਹਿਸਾਬ ਨਾਲ ਕੱਢਣਾ ਬਾਹਰ ਹੈ?
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹ ਓਲਾ ਹੀ ਆ, ਬਾਹਰ ਸਾਰਿਆਂ ਨੂੰ ਪਤਾ ਹੋਣਾ ਵਾ, ਠੀਕ ਆ ਨਾ? ਤੁਸੀਂ ਇਹ ਸਮਝਦੇ ਜੀ ਵੀ ਸਾਨੂੰ ਹੀ ਪਤਾ, ਬਾਹਰ ਨਹੀਂ ਕਿਸੇ ਨੂੰ ਪਤਾ। ਲੋਕਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਵਾ।
ਮੈਂ ਨਾ ਦੂਰ ਦੂਰ ਗੱਲਾਂ ਸੁਣਦਾ ਹੁੰਦਾ ਸੀ, ਫਲਾਣੇ ਦਾ ਮੁੰਡਾ ਅਮਲੀ ਤੇ ਢੀਂਗੜੇ ਦਾ ਆਉਂ ਤੇ ਫਲਾਣੇ ਆਉਂ। ਇਹਨਾਂ ਨਹੀਂ ਪਤਾ ਵੀ ਘਰ ਵੀ ਪੜਨ ਡਿਆ ਇੱਕ।
ਹੋਰ ਕੀ, ਇੱਕ ਆ ਕੁੜੀ ਵੱਲ ਵੇਖ ਵੇਖ ਦੁੱਖ ਆਉਂਦਾ ਰਹਿੰਦਾ ਵੀ ਆਪਣਾ ਸਭ ਕੁਝ ਛੱਡ ਕੇ ਤੇ ਇਹਦੇ ਨਖੱਤੇ ਦੇ ਮਗਰ ਨੱਕ ਹੀ ਆ ਗਈ ਆ।
ਹੈਂ, ਉਹੋ ਤੇ ਗੱਲ ਵਾ।
ਹਾਂ, ਨਾ ਤੇਰੀ ਪੇਕੇ ਜਾਣ ਜੋਗੀ, ਨਾ ਕਿਤੇ ਮਾਂ ਨੂੰ ਦੁੱਖ ਸੁੱਖ ਕਰਨ ਜੋਗੀ।
ਦੋ ਦੋ ਜਿਹਨੇ ਇਹੋ ਕੰਮ ਹੀ ਕਰਨਾ ਸੀ ਤੇ ਉਹ ਵਿਚਾਰਾ ਦੂਜੇ ਘਰ ਦਾ ਗੱਲ ਹੀ ਬੇੜਾ ਗਰਕ ਕੀਤਾ ਇਹਨੇ ਹੈ।
ਇੱਕ ਤੇ ਮੈਨੂੰ ਕੁੜੀ ਤੇ ਵੀ ਗੁੱਸਾ ਆਉਂਦਾ ਵਾ। ਪਹਿਲਾਂ ਕੁੜੀਆਂ ਜਦੋਂ ਨਿਕਲਣ ਲੱਗਦੀਆਂ ਉਦੋਂ ਸੋਚਦੀਆਂ ਕੁਛ ਨੀ ਗੀਆਂ, ਹਾਂ ਵੀ ਅਗਲਾ ਭਾਵੇਂ ਨਖੱਤਾ ਨਹਿਰ 'ਚ ਛਾਲ ਦੇ ਕੇ ਮਾਰ ਮਾਰ ਦੇ, ਧੱਕਾ ਦੇ ਕੇ।
ਉਹ ਚੱਲ ਹਾਂ ਗੱਲ ਨਾ ਕਰ, ਮੇਰੀ ਗੱਲ ਸੁਣ, ਹਾਂ ਗੱਲ ਨਾ ਕਰ, ਹੁਣ ਸਾਡੇ ਘਰ ਦੀ ਨੂੰਹ ਆ ਫਿਰ ਵੀ, ਠੀਕ ਆ ਨਾ?
ਕੀ ਕਰਾਂ ਫਿਰ ਮੈਂ? ਹਾਂ, ਜਿਹੜਾ ਬੰਦਾ ਸੜਿਆ ਵਾ ਨਾ, ਉਹਨੇ ਕੁਛ ਨਾ ਕੁਛ ਤੇ ਕਰਨਾ ਹੀ ਆ।
ਤੇ ਮੇਰੀ ਗੱਲ ਸੁਣ, ਹੁਣ ਇਸ ਤਰ੍ਹਾਂ ਕਰ, ਉਹਨੂੰ ਇੱਕ ਵਾਰੀ ਪੁੱਛਿਆ ਕਿ ਕੋਈ ਦਵਾਈ ਬੂਟੀ ਦੀ ਲੋੜ ਆ ਤਾਂ ਮੈਂ ਜਾ ਕੇ ਲਿਆਦਾ। ਮੇਰੀ ਗੱਲ ਸੁਣ, ਇਸ ਤਰ੍ਹਾਂ ਪਏ ਰਹੇ ਤੇ ਕੁਛ ਨਾ ਕੁਛ ਹੋ ਗਿਆ ਤੇ ਮੁੜ ਕੇ ਬੱਚੇ ਮਰ ਜਾਣਗੇ, ਤੈਨੂੰ ਦੱਸਾਂ ਗੱਲ।
ਉਧਰ ਹੀ ਚੱਲੀ ਆ, ਕੋਈ ਨਹੀਂ, ਜਾਨੀ ਆ ਮੈਂ, ਕਰਦੀ ਆ ਗੱਲ ਉਹਦੇ ਨਾਲ ਜਾ ਕੇ।
ਆਹੋ, ਜਾ ਕਰ ਗੱਲ ਉਧਰ ਹੈ। ਨਾਲੇ ਨਾ ਮੈਨੂੰ ਪਾਣੀ ਦਾ ਗਲਾਸ ਦੇ ਇੱਕ ਪਹਿਲੋਂ।
ਆਹੋ, ਤੁਸੀਂ ਲਿਆ ਦਿਓ ਫਿਰ ਦਵਾਈ। ਹੈ, ਚਲੋ ਬੈਠੋ ਤੁਸੀਂ, ਮੈਂ ਦੇ ਦਿੰਨੀ ਪਾਣੀ।
ਆਹੋ, ਲੈ ਪਾਣੀ ਲਿਆ।
ਹਾਏ ਹਾਏ, ਮੈਨੂੰ ਤਾਂ ਮਨਜਿੰਦਰ ਵੱਲ ਵੇਖ ਕੇ ਹੋਣ ਡਿਆ ਵਾ, ਕਿੰਨੀ ਟੈਨਸ਼ਨ ਲੈਣ ਡਏ ਆ। ਮੈਂ ਤੇ ਇਹ ਕਹਿੰਨੀ ਆ ਕਿਤੇ ਇਹ ਨਾ ਆਪਣੇ ਆਪ ਨੂੰ ਕੁਛ ਕਰਵਾ ਲੇ। ਹੁਣ ਬਾਹਰ ਵੀ ਬੰਦੇ ਨੇ ਨਿਕਲਣਾ ਹੁੰਦਾ ਵਾ। ਕੀ ਕਰਾਂ ਮੈਂ, ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ। ਚੱਲ ਪਾਣੀ ਦਵਾਂ ਤੇ ਪਹਿਲਾਂ ਡੋਲੇ ਵੱਲ ਤੇ ਵੇਖਾਂ, ਪਈ ਮੂੰਹ ਅੱਡ ਕੇ ਅੰਦਰ। ਆ ਲਓ ਪਾਣੀ।
ਮੇਰੀ ਗੱਲ ਸੁਣ, ਜਾਂ ਅੰਦਰ ਝਾਤੀ ਮਾਰ, ਕੀ ਬਣ ਡਿਆ ਵਾ।
ਨਹੀਂ, ਮੈਂ ਚੱਲੀ ਉਧਰ ਹੀ।
ਆਹੋ।
ਪੀਓ ਤੁਸੀਂ ਪਾਣੀ, ਫਿਰ ਦਵਾਈ ਲਿਆ ਦਿਓ।
ਨਵ,
ਹਾਂਜੀ ਮੰਮੀ।
ਉੱਠ ਹੁਣ, ਕੀ ਹਾਲ ਵਾ?
ਅੱਗੇ ਨਾਲੋਂ ਫਰਕ ਆ ਹੁਣ।
ਫਰਕ ਵਾ ਹੁਣ?
ਹਾਂਜੀ।
ਤੇ ਮੇਰੀ ਧੀ ਇਦਾਂ ਕਰ, ਉੱਠ ਕੇ ਨਹਾ ਤੇ ਨਹਾ ਕੇ ਨਾ ਤੇ ਆਪਣੇ ਡੈਡੀ ਨਾਲ ਜਾ ਕੇ ਤੇ ਦਵਾਈ ਲੈ ਆ। ਏਦਾਂ ਪਿਆਂ ਕਿੰਨਾ ਚਿਰ ਗੁਜ਼ਾਰਾ ਹੋਣਾ ਵਾ?
ਨਹੀਂ ਮੰਮੀ, ਮੈਂ ਦਵਾਈ ਲੈਣ ਨਹੀਂ ਜਾਣਾ। ਮੈਨੂੰ ਥੋੜਾ ਕੁ ਟਾਈਮ ਹੋਰ ਆਰਾਮ ਕਰ ਲੈਣ ਦਿਓ, ਮੈਂ ਠੀਕ ਹੋ ਜਾਣਾ। ਅੱਗੇ ਨਾਲੋਂ ਕਿੰਨਾ ਫਰਕ ਆ।
ਮੇਰੀ ਗੱਲ ਸੁਣ ਪੁੱਤ, ਅੱਜ ਇਹਦੀ ਆ ਨਾ ਤੇਰੀ ਵੀ ਮੈਂ ਨੀ ਗਾ ਜਾਣਾ। ਹੁਣ ਪਵਾੜਾ ਖਾਨਾ ਉਤਰਾ ਮੈਂ ਕੰਮ ਕਰਾਂ ਕਿ ਮੈਂ ਤੁਹਾਨੂੰ ਸਾਂਭਾਂ? ਮੈਂ ਤਾਂ ਫਾਹੇ ਲੱਗ ਗਈ ਆ, ਮੇਰੇ ਵੱਲ ਵੇਖੋ ਕੁਛ।
ਕੋ ਕੋਈ ਨਹੀਂ ਮੰਮੀ, ਮੈਂ ਤੁਹਾਡੇ ਨਾਲ ਕੰਮ ਕਰਵਾ ਦਿੰਦੀ ਹਾਂ।
ਉਹ ਕੰਮ ਨੂੰ ਮਾਰ ਗੋਲੀ, ਪਹਿਲਾਂ ਠੀਕ ਹੋ ਜਾ। ਠੀਕ ਆ ਨਾ?
ਕੋਈ ਨਹੀਂ। ਹਾਂਜੀ, ਮੈਨੂੰ ਘੜੀ ਕੁ ਰੈਸਟ ਕਰ ਲੈਣ ਦਿਓ, ਜੇ ਨਾ ਨਾ ਫਰਕ ਪਊਗਾ ਫਿਰ ਮੈਂ ਦਵਾਈ ਲੈਣ ਚੱਲ ਜਾਂਗੀ।
ਤੂੰ ਵੀ ਜਿੱਦੀ ਬੜੀ ਆ, ਆਪਣੀ ਜਿੱਦ ਪੁਗਾ ਕੇ ਹੀ ਹਟਣੀ ਆ। ਇਹੋ ਜਿੱਦ ਨੇ ਤੈਨੂੰ ਮਰਵਾਇਆ ਵਾ ਹੈ, ਇੰਨੀ ਜਿੱਦੀ ਤੂੰ ਪੱਕੀ ਆ। ਉਦੋਂ ਕਿਤੇ ਹਾਂ ਜਿੱਦ ਕਰਕੇ ਨਾ ਇੱਥੇ ਆਈ ਹੁੰਦੀ ਤੇ ਅੱਜ ਤੂੰ ਚੰਗੀ ਭਲੀ ਆਪਣੇ ਘਰ ਹੋਣਾ ਸੀਗਾ। ਕੀ ਕਰਾਂ ਪਰ ਮੈਂ ਅੰਤਰੀ, ਕੁਛ ਮੇਰੀ ਕਿਸਮਤ ਮਾੜੀ ਤੇ ਕੁਛ ਤੇਰੀ ਮਾੜੀ। ਚੱਲ ਪੈ ਜਾ ਲੰਮੇ ਘੜੀ, ਠੀਕ ਵਾ ਨਾ? ਹੋ ਜਾਏਗੀ ਠੀਕ ਹੁਣ?
ਹਾਂਜੀ ਠੀਕ, ਹਾਂਜੀ ਠੀਕ ਹੈ।
ਚੱਲ ਘੜੀ ਕੁ ਰੈਸਟ ਕਰ ਲਾ, ਫਿਰ ਰੋਟੀ ਲਿਆ ਕੇ ਦਿੰਨੀ ਆ। ਉੱਠ ਨਾਲੇ ਨਹਾ ਨੂੰ।
ਕੋਈ ਨਹੀਂ।
ਚੰਗਾ।
ਹਾਂਜੀ। ਮੰਮੀ,
ਹਾਂ ਪੁੱਤ।
ਪਿੰਦਰ ਘਰੇ ਹੀ ਆ ਨਾ, ਕਿਤੇ ਗਏ ਤੇ ਨਹੀਂ ਨਾ?
ਨਹੀਂ ਨਹੀਂ, ਪਿੰਦਰ ਘਰੇ ਹੀ ਆ, ਆਵੇ ਦੂਜੇ ਅੰਦਰ ਸੁੱਤਾ। ਤੂੰ ਉਹਦੀ ਫਿਕਰ ਕਿਉਂ ਲੈਨੀ ਆ?
ਮੰਮੀ, ਉਹਦਾ ਧਿਆਨ ਰੱਖਿਓ, ਕਿਤੇ ਜਾਣ ਨਾ।
ਆਪਣੀ ਫਿਕਰ ਕਰ। ਉਹ ਨਹੀਂ ਜਾਂਦਾ ਕਿਤੇ, ਮੇਰਾ ਤਾਂ ਧਿਆਨ ਤੁਹਾਡੇ ਵੱਲ ਹੀ, ਕਦੀ ਤੇਰੇ ਵੱਲ ਆ ਜਾਨੀ, ਕਦੀ ਉਹਦੇ ਵੱਲ ਚਲ ਜਾਨੀ ਆ। ਮੈਂ ਤਾਂ ਫਾਹੇ ਲੱਗ ਗਈ ਆ। ਕੋਈ ਨਹੀਂ, ਆਰਾਮ ਕਰ ਤੂੰ, ਐਡਾ ਫਿਕਰ ਨਾ ਕਰ ਉਹਦਾ।
ਹਾਂਜੀ, ਕੋਈ ਨਹੀਂ, ਠੀਕ।
ਆਹੋ, ਅੰਦਰੇ ਹੀ ਪਿਆ ਵਾ।
ਕੀ ਆਂਦੀ, ਕੱਢਾਂ ਮੋਟਰਸਾਈਕਲ?
ਮੋਟਰਸਾਈਕਲ ਕਿੱਧਰ ਕੱਢਣਾ ਵਾ?
ਹਾਂ,
ਅਗਲੀ ਜਿੱਦ ਏਡੀ ਪੱਕੀ ਆ ਨਾ, ਆਂਦੀ ਵੀ ਮੈਂ ਦਵਾਈ ਨਹੀਂ ਲਿਆਉਣੀ, ਮੈਂ ਇਦਾਂ ਹੀ ਠੀਕ ਹੋ ਜਾਣਾ ਵਾ।
ਤਾਂ ਇੱਥੇ ਮਰ ਜਾਣਾ ਫਿਰ ਕਰ।
ਮੈਂ ਕੀ ਕਰਾਂ, ਮੈਂ ਤੇ ਹਾਰ ਗਈ ਇਹਨਾਂ ਦੇ ਨਾਲ, ਪਤਾ ਨਹੀਂ ਕਿੱਦਾਂ ਦੇ ਸੁਭਾਅ ਆ ਇਹਨਾਂ ਦੇ। ਹਾਂ,
ਉਹ ਦੂਜੇ ਨੂੰ ਵੀ ਪੁੱਛ ਲਾ, ਉਹਦਾ ਵੀ ਆ ਝਾਟਾ ਖੁੱਲ ਰਿਹਾ ਹੀ ਪਿਆ ਅੰਦਰ।
ਪੁੱਛ ਲੈਨੀ ਆ। ਆਹ ਅੰਦਰਲੀ ਨੂੰ ਕੀ ਹੋਇਆ ਵਾ? ਇਹਦਾ ਹੀ ਗਮ ਲੈ ਕੇ ਬੈਠੀ ਆ ਕਿ ਇਹਦਾ ਹੀ ਗਮ ਮਾਰਨ ਡਿਆ ਉਹਨੂੰ ਵੀ। ਮੈਂ ਤੇ ਆਪ ਫਾਹੇ ਲੱਗੀ ਆ।
ਯਾਰ ਉਹ ਵੀ ਸੱਚੀ ਆ, ਉਹ ਵੀ ਕੀ ਕਰੇ।
ਹੈ ਤੇ ਸੱਚੀ ਆ, ਮੈਨੂੰ ਵੀ ਦਿਖਦਾ ਵਾ, ਪਰ ਗਲਤੀ ਤਾਂ ਉਹਨੇ ਵੀ ਕੀਤੀ ਆ ਨਾ, ਪਹਿਲਾਂ ਪਰਖ ਲੈਂਦੀ ਚੰਗੀ ਤਰ੍ਹਾਂ ਇਹਨੂੰ।
ਚੱਲ ਮੇਰੀ ਗੱਲ ਸੁਣ, ਬਹੁਤੀਆਂ ਗੱਲਾਂ ਨਾ ਕਰ ਤੇ ਹੁਣ ਜਿਹੜਾ ਕੰਮ ਹੋਣਾ ਸੀ ਉਹ ਤੇ ਗਿਆ ਹੋ, ਤੇ ਹੁਣ ਆਉਣ ਵਾਲੇ ਸਮੇਂ ਵੱਲ ਵੇਖ ਵੀ ਕੀ ਕਰਨਾ ਗਾੜੀ, ਠੀਕ ਆ? ਜਾ ਉਹਦਾ ਵੀ ਹਾਲ ਚਾਲ ਪੁੱਛਿਆ।
ਚੱਲ ਠੀਕ ਆ, ਚੱਲ ਪਾਓ ਘੜੀ ਲੰਮੇ ਤੁਸੀਂ ਤੇ ਮੈਂ ਚਾਹ ਬਣਾ ਕੇ ਦਿੰਨੀ ਮੁੜ ਕੇ।
ਜਾ ਜਾ ਹੋ ਜਾਣਾ। ਕੀ ਬੰਦਾ ਕਰੇ ਯਾਰ, ਮੈਂ ਤੇ ਇੰਨਾ ਦੁਖੀ ਔਲਾਦ ਦੇ ਹੱਥੋਂ ਵੀ ਬਹੁਤ ਜ਼ਿਆਦਾ ਹੈਂ, ਦੂਰ ਦੂਰ ਗੱਲਾਂ ਸੁਣੀ ਦੀਆਂ ਸੀ। ਇੰਨਾ ਨਹੀਂ ਪਤਾ ਵੀ ਮਨਜਿੰਦਰ ਸਿੰਘ ਤੇਰੇ ਘਰੇ ਵੀ ਗੰਦ ਪੈਦਾ ਹੋਇਆ ਇੱਕ ਹੈਂ।